ਤਸਵੀਰਾਂ ਜਿੱਥੇ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ, ਉੱਥੇ ਸਾਡੇ ਨਾਲ ਜ਼ਰੂਰ ਜੋ ਇੱਥੋਂ ਦੇ ਜੋ ਗ੍ਰੰਥੀ ਸਿੰਘ ਨੇ ਉਹ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਬਸੰਤ ਪੰਚਮੀ ਦਾ ਪਵਿੱਤਰ ਦਿਹਾੜਾ, ਤਾਂ ਅੱਜ ਦੇ ਦਿਨ ਦਾ ਇਤਿਹਾਸ ਜ਼ਰੂਰ ਸੰਗਤਾਂ ਨਾਲ ਜੋ ਜਾਣੂ ਕਰਾਓ ਕਿ ਜਿਹੜੀਆਂ ਸੰਗਤਾਂ ਦੇਸ਼ ਵਿਦੇਸ਼ 'ਚ ਬੈਠੀਆਂ ਉਹ ਵੀ ਜਾਣ ਸਕਣ।
ਹਾਂਜੀ, ਅੱਜ ਦੇ ਦਿਨ ਦਾ ਇਤਿਹਾਸ ਇਹ ਆ ਜੀ, ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤਸਰ ਸਾਹਿਬ ਜਦੋਂ ਨਿਵਾਸ ਕਰਦੇ ਸਨ ਤਾਂ ਇਲਾਕਾ ਨਿਵਾਸੀ ਸੰਗਤਾਂ, ਜਿਨ੍ਹਾਂ ਦੇ ਵਿੱਚ ਭਾਈ ਖਾਨ ਜੀ, ਭਾਈ ਢੋਲ ਜੀ, ਭਾਈ ਭਾਗੂ ਜੀ ਦਾ ਨਾਮ ਆਉਂਦਾ ਹੈ, ਉਹ ਸਤਿਗੁਰਾਂ ਜੀ ਨੂੰ ਬੇਨਤੀ ਕਰਕੇ ਇੱਥੇ ਲੈ ਕੇ ਆਏ ਤੇ ਬੇਨਤੀ ਕੀਤੀ ਵੀ ਇਲਾਕੇ ਦੇ ਵਿੱਚ ਪਾਣੀ ਦੀ ਬਹੁਤ ਘਾਟ ਹੈ, ਤੁਸੀਂ ਕਿਰਪਾ ਕਰੋ, ਪਾਣੀ ਦੀ ਘਾਟ ਨੂੰ ਦੂਰ ਕਰੋ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਸੰਗਤਾਂ ਨੇ ਕਿਹਾ ਵੀ ਤੁਸੀਂ ਵੱਧ ਤੋਂ ਵੱਧ ਖੂਹ ਲਵਾਓ ਤਾਂ ਜੋ ਇਲਾਕੇ ਦੇ ਵਿੱਚ ਪਾਣੀ ਦੀ ਘਾਟ ਦੂਰ ਹੋ ਸਕੇ। ਤੇ ਸੰਗਤਾਂ ਨੇ ਕਿਹਾ ਵੀ 21 ਖੂਹ ਲਵਾਓ। ਅਜੇ ਸਤਿਗੁਰਾਂ ਨੇ ਪੰਜ ਖੂਹ ਲਵਾਏ ਸਨ ਤੇ ਛੇਵਾਂ ਖੂਹ ਲਵਾਉਣ ਦੀ ਤਿਆਰੀ ਵਿੱਚ ਸਨ ਤੇ ਉਹਨਾਂ ਲੋਕਾਂ ਨੇ ਸੋਚਿਆ ਵੀ ਇਹ ਕਿਤੇ ਇਸ ਸਥਾਨ ਤੇ ਕਬਜ਼ਾ ਨਾ ਕਰ ਲੈਣ, ਕਿਉਂਕਿ ਉਸ ਸਮੇਂ ਦਾ ਇਹ ਕਾਨੂੰਨ ਸੀ ਵੀ ਜਿਹੜਾ ਖੂਹ ਲਵਾਉਂਦਾ ਸੀ, ਜ਼ਮੀਨ ਉਹਦੇ ਨਾਂ ਹੋ ਜਾਂਦੀ ਸੀ। ਪਰ ਸਤਿਗੁਰੂ ਜੀ ਇਹ ਮਨੋਰਥ ਨਾਲ ਨਹੀਂ ਸੀ ਆਏ, ਉਹ ਤਾਂ ਸੰਗਤਾਂ ਦੀ ਭਾਵਨਾ ਪੂਰੀ ਕਰਨ ਵਾਸਤੇ ਪਹੁੰਚੇ ਸਨ। ਸੋ ਬਾਅਦ ਵਿੱਚ ਫਿਰ ਸਤਿਗੁਰਾਂ ਨੇ ਕਿਹਾ ਵੀ ਤੁਸੀਂ ਆਪਣੇ ਬਚਨ ਤੋਂ ਫਿਰ ਗਏ ਹੋ, ਜੇ ਅਸੀਂ 21 ਖੂਹ ਲਵਾਉਂਦੇ ਤੇ 21 ਖੂਹਾਂ ਦੇ ਉੱਪਰ 21 ਮਾਲਾਂ ਚਲਾਉਣੀਆਂ ਸਨ, ਪਰ ਹੁਣ ਖੂਹ ਤੇ ਅਸੀਂ ਛੇ ਰਹਿਣ ਦੇਵਾਂਗੇ ਤੇ ਛੇਆਂ ਖੂਹਾਂ ਦੇ ਉੱਪਰ 21 ਮਾਲਾਂ ਚਲਾ ਕੇ ਅਸੀਂ ਆਪਣਾ ਬਚਨ ਪੂਰਾ ਕਰਾਂਗੇ। ਤੇ ਸੰਮਤ 1652 ਨੂੰ ਛੇਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ। ਅਵਤਾਰ ਹੋਣ ਦੀ ਖੁਸ਼ੀ ਵਿੱਚ ਸਤਿਗੁਰਾਂ ਨੇ ਇਹ ਛੇਹਰਟਾ ਸਾਹਿਬ ਜੋ ਪਾਵਨ ਖੂਹ ਹੈ, ਇਸ ਖੂਹ ਦੇ ਵਿੱਚ ਟੱਕ ਲਵਾਇਆ। 2 ਸਾਲ ਦੇ ਵਿੱਚ ਇਹ ਪਾਵਨ ਖੂਹ ਜਿਹੜਾ ਹੈ, ਇਹ ਸੰਪੂਰਨ ਹੋਇਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤਾ, ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਪੁੰਨ ਲਗਵਾਇਓ ਕੂਪ, ਮਹਿਮਾ ਅਨੂਪ ਭਲੀ, ਨਾਮ ਹੈ ਛੇਹਰਟਾ, ਤੇਹ ਲਗ ਜਾਨੀਏ। ਜਦੋਂ ਮਾਘ ਸੁਦੀ ਪੰਚਮੀ ਨੂੰ, ਉਸ ਦਿਨ ਜਿਸ ਦਿਨ ਇਹ ਖੂਹ ਸੰਪੂਰਨ ਹੋਇਆ, ਉਸ ਦਿਨ ਮਾਘ ਸੁਦੀ ਪੰਚਮੀ ਦਾ ਦਿਹਾੜਾ ਹੋਣ ਕਰਕੇ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਬਸੰਤ ਪੰਚਮੀ ਦਾ ਦਿਹਾੜਾ ਮਨਾਇਆ ਜਾਂਦਾ। ਪੰਜਵੇਂ ਪਾਤਸ਼ਾਹ ਦੇ ਬਚਨ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਦਰਜ ਨੇ ਕਿ ਪੁੱਤਰ ਹੇਤ ਨਾਰੀ ਜੋ ਮਾਸ ਮਾਸ ਇਹਾਂ ਨਹਾਏ, ਏਕ ਬਰਸ ਮੈਂ ਸੁਤ ਲੇ ਸ੍ਰੀ ਗੁਰ ਅਸ ਫਰਮਾਏ। ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਬਸੰਤ ਪੰਚਮੀ ਦਾ ਦਿਹਾੜਾ ਵਿਸ਼ਾਲ ਪੱਧਰ ਤੇ ਮਨਾਇਆ ਜਾਂਦਾ। ਹਰੇਕ ਮਹੀਨੇ ਦੀ ਪੰਚਮੀ ਨੂੰ ਵੀ ਮਨਾਇਆ ਜਾਂਦਾ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਸੰਗਤਾਂ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ, ਨਿਪੁੱਤਿਆਂ ਨੂੰ ਪੁੱਤ ਮਿਲਦੇ ਨੇ, ਸੰਗਤਾਂ ਤਨ ਮਨ ਦੇ ਸੁੱਖ ਲੈ ਕੇ ਆਨੰਦ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।